ਇਹੀ ਚੀਜ਼ ਤੇ ਅਸੀਂ ਲੋਕਾਂ ਨੂੰ ਯਾਦ ਦਿਵਾਉਣ ਆਏ ਹਾਂ ਕਿ ਸਾਡੀਆਂ ਜਿਹੜੀਆਂ ਭੈਣਾਂ ਨੇ, ਭੋਲੀਆਂ ਹੁੰਦੀਆਂ ਨੇ ਭੈਣਾਂ, ਉਹ ਫੇਰ ਨਾ ਕਿਸੇ ਇਹਨਾਂ ਦੇ ਵਰਗਲਾਵੇ 'ਚ ਆ ਜਾਵੇ। ਇਸ ਕਰਕੇ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਸਾਡੀ ਮਹਿਲਾ ਕਾਂਗਰਸ ਦੀ ਪੂਰੀ ਟੀਮ ਲੱਗੀ ਹੋਈ ਹੈ ਕਿ ਅਸੀਂ ਹੁਣ ਕਿਸੇ ਦੇ ਬਹਿਕਾਵੇ 'ਚ ਨਹੀਂ ਆਣਾ। ਸਾਨੂੰ ਇੰਡੀਪੈਂਡੈਂਟ ਕਰਨਾ ਹੈ ਤੇ ਦੱਸੋ, ਅਸੀਂ ਪੈਸਿਆਂ ਦੇ ਲਾਲਚ 'ਚ ਨਹੀਂ ਆਣਾ। ਤੇ ਤਰਨਤਾਰਨ ਦੇ ਲੋਕਾਂ ਕੋਲੋਂ ਬੜਾ ਵਧੀਆ ਮੌਕਾ ਹੈ ਕਿ ਉਹ 1.5 ਸਾਲ ਸਾਡੇ ਇਸ ਕੈਂਡੀਡੇਟ ਨੂੰ ਅਜਮਾ ਲੈਣ, ਕਿਉਂਕਿ 3.5 ਸਾਲ ਜਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀ, ਉਹਨੇ ਕੋਈ ਕੰਮ ਨਹੀਂ ਕੀਤਾ। ਤੁਸੀਂ ਗਲੀਆਂ ਨਾਲੀਆਂ ਜਾ ਕੇ ਵੇਖ ਲਓ। ਲੋਕਾਂ ਨਾਲ ਅਸੀਂ ਜਦੋਂ ਗੱਲ ਕਰਦੇ ਹਾਂ ਨਾ, ਉਹ ਕਹਿੰਦੇ ਇਹ ਗਲੀਆਂ ਨਾਲੀਆਂ ਉਦੋਂ ਦੀਆਂ ਬਣੀਆਂ ਜਦੋਂ ਅਗਨੀਹੋਤਰੀ ਸਾਹਿਬ ਸੀ, ਉਸ ਤੋਂ ਬਾਅਦ ਨਹੀਂ ਬਣੀਆਂ। It means 3.5 ਸਾਲ ਉਸ ਬੰਦੇ ਨੇ ਕੰਮ ਨਹੀਂ ਕੀਤਾ। ਖੱਡੇ ਪੈ ਗਏ ਹੋਏ ਨੇ, ਟਾਈਲਾਂ ਉਖੜ ਗਈਆਂ ਹੋਈਆਂ, ਉਹਨਾਂ ਟਾਈਲਾਂ ਦੀ ਰਿਪੇਅਰ ਤੱਕ ਨਹੀਂ ਕੀਤੀ ਗਈ। ਤੇ ਜੇ ਸਾਡਾ ਨੁਮਾਇੰਦਾ ਵੈ, ਅਸੀਂ ਤੇ ਲੋਕਾਂ ਨੂੰ ਇਹ ਕਹਿੰਦੇ ਕਿ 1.5 ਸਾਲ ਤੁਹਾਡੇ ਕੋਲ ਹੈ, ਸਾਡਾ ਨੁਮਾਇੰਦਾ ਚੈੱਕ ਕਰੋ, ਤੁਸੀਂ ਉਹਨੂੰ ਜਿਤਾ ਕੇ ਲਿਆਓ। ਅਗਰ 1.5 ਸਾਲ 'ਚੋਂ ਤੁਹਾਡੇ ਇੱਥੇ ਕੰਮ ਵਿਕਾਸ ਨਹੀਂ ਕਰ ਪਾਉਂਦਾ ਤੇ 1.5 ਸਾਲ ਬਾਅਦ ਫਿਰ ਇਲੈਕਸ਼ਨ ਆ ਜਾਣੇ ਆ। ਇੱਕ ਮੌਕਾ ਸਾਡੀ ਇਸ ਕੈਂਡੀਡੇਟ ਨੂੰ ਦਿਓ ਕਿ ਬੇਦਾਗ ਸ਼ਫੀ ਹੈ ਬੰਦਾ, ਬਹੁਤ ਈਜ਼ੀ ਟੂ ਅਪਰੋਚੇਬਲ ਹੈ, ਜਿਹੜਾ ਮਰਜ਼ੀ ਜਾ ਕੇ ਗੱਲਬਾਤ ਕਰ ਸਕਦਾ ਹੈ। ਸਾਨੂੰ ਕੈਂਡੀਡੇਟ ਵੀ ਦੇਖੋ, ਹਲਕੇ 'ਚ ਕੀ ਸੀ, ਕਾਂਗਰਸ ਅਗਰ ਚਾਹੁੰਦੀ ਕੋਈ ਚਿਹਰਾ ਲਿਆਣਾ, ਬਾਹਰੋਂ ਵੀ ਲਿਆ ਕੇ ਤੇ ਚਿਹਰਾ ਦੇ ਸਕਦੀ ਸੀ। ਕਿਉਂ ਨਹੀਂ ਦਿੱਤਾ? ਕਿ ਹਾਂ, ਉਸੇ ਹਲਕੇ ਦਾ ਬੰਦਾ ਹੋਏਗਾ, ਲੋਕਾਂ ਦੀ ਦੁੱਖ ਤਕਲੀਫਾਂ ਸਮਝੇਗਾ। ਜਿਸ ਚੀਜ਼ ਦੇ ਵਿੱਚ ਇੰਨੀ ਗੁੰਡਾਗਰਦੀ ਵਿੱਚ, ਇਹਨਾਂ ਚੀਜ਼ਾਂ ਵਿੱਚ ਕਦੀ ਕਿਸੇ ਕੋਲ ਫਿਰੌਤੀ ਦੀ ਮੰਗ ਆ ਰਹੀ, ਕਦੀ ਕੁਛ ਆ ਰਿਹਾ, ਅਗਰ ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕ ਇੰਨੇ ਡਰੇ ਪਏ ਨੇ, ਅਸੀਂ ਕੰਪੇਨ ਕਰਨ ਜਾਂਦੇ ਨਾ, ਲੋਕੀ ਡਰਦੇ ਨੇ ਦੱਸਣ ਲੱਗੇ ਕਿ ਅਸੀਂ ਕਿਹਨੂੰ ਵੋਟ ਪਾਣੀ ਹੈ। ਜਦ ਕਿ ਪਹਿਲਾਂ ਬਲੰਟਲੀ ਲੋਕ ਕਹਿੰਦੇ ਸੀ ਅਸੀਂ ਅਕਾਲੀ ਤੋਂ ਆ ਜੀ, ਅਸੀਂ ਕਾਂਗਰਸ ਤੋਂ ਆ ਜੀ, ਅਸੀਂ ਇਸ ਤੋਂ ਆ। ਹੁਣ ਲੋਕੀ ਡਰਦੇ ਨੇ ਕਿ ਕਿਤੇ ਅੱਜ ਅਸੀਂ ਇਸ ਬੰਦੇ ਦਾ ਸਪੋਰਟ ਕਰਤੀ ਤੇ ਐ ਨਾ ਹੋਵੇ ਕੱਲ੍ਹ ਨੂੰ ਸਵੇਰੇ ਸਾਨੂੰ ਕੋਈ ਧਮਕੀ ਆ ਜਾਏ।
ਸਤਿ ਸ੍ਰੀ ਅਕਾਲ, ਤੁਸੀਂ ਨਜ਼ਰ ਨਿਊਜ਼ ਦੇਖ ਰਹੇ ਹੋ। ਇਸ ਵਕਤ ਕਾਂਗਰਸ ਦਫ਼ਤਰ ਦੇ ਵਿੱਚ ਮੌਜੂਦ ਹਾਂ ਤੇ ਲਗਾਤਾਰ ਕਾਂਗਰਸ ਦੇ ਵੱਲੋਂ ਚੋਣ ਪ੍ਰਚਾਰ ਜਾਰੀ ਹੈ। ਮੇਰੇ ਨਾਲ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਮੈਮ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਤੇ
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਮੇਰਾ ਨਾਮ ਸ਼ਿਵਾਨੀ ਸ਼ਰਮਾ ਹੈ। ਮੈਂ ਅੰਮ੍ਰਿਤਸਰ ਮਹਿਲਾ ਕਾਂਗਰਸ ਦੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ।
ਕੀ ਕਹਿਣਾ ਚਾਹੋਗੇ ਇਸ ਤੇ ਜਿਹੜਾ ਮੌਜੂਦਾ ਸਰਕਾਰ ਨੇ ਵਾਅਦਾ ਕੀਤਾ ਸੀ ਮਹਿਲਾਵਾਂ ਦੇ ਨਾਲ?
ਇਹੀ ਚੀਜ਼ ਤੇ ਅਸੀਂ ਲੋਕਾਂ ਨੂੰ ਯਾਦ ਦਿਵਾਉਣ ਆਏ ਹਾਂ ਕਿ ਸਾਡੀਆਂ ਜਿਹੜੀਆਂ ਭੈਣਾਂ ਨੇ, ਭੋਲੀਆਂ ਹੁੰਦੀਆਂ ਨੇ ਭੈਣਾਂ, ਉਹ ਫੇਰ ਨਾ ਕਿਸੇ ਇਹਨਾਂ ਦੇ ਵਰਗਲਾਵੇ 'ਚ ਆ ਜਾਵੇ। ਇਸ ਕਰਕੇ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਸਾਡੀ ਮਹਿਲਾ ਕਾਂਗਰਸ ਦੀ ਪੂਰੀ ਟੀਮ ਲੱਗੀ ਹੋਈ ਹੈ ਕਿ ਅਸੀਂ ਹੁਣ ਕਿਸੇ ਦੇ ਬਹਿਕਾਵੇ 'ਚ ਨਹੀਂ ਆਣਾ। ਸਾਨੂੰ ਇੰਡੀਪੈਂਡੈਂਟ ਕਰਨਾ ਹੈ ਤੇ ਦੱਸੋ, ਅਸੀਂ ਪੈਸਿਆਂ ਦੇ ਲਾਲਚ 'ਚ ਨਹੀਂ ਆਣਾ।
ਜੀ ਮੈਮ, ਕੀ ਕਹਿਣਾ ਚਾਹੋਗੇ ਕਿ ਕਾਂਗਰਸ ਦੇ ਉਮੀਦਵਾਰ ਨੂੰ ਹੀ ਲੋਕ ਤਰਨਤਾਰਨ ਦੇ ਕਿਉਂ ਵੋਟਾਂ ਪਾਉਣ, ਕਿਹੜੀ ਗੱਲੋਂ ਵੋਟਾਂ ਪਾਉਣ?
ਦੇਖੋ ਜੀ, 1.5 ਸਾਲ ਰਹਿ ਗਿਆ ਸਰਕਾਰ ਨੂੰ ਤੇ ਤਰਨਤਾਰਨ ਦੇ ਲੋਕਾਂ ਕੋਲੋਂ ਬੜਾ ਵਧੀਆ ਮੌਕਾ ਹੈ ਕਿ ਉਹ 1.5 ਸਾਲ ਸਾਡੇ ਇਸ ਕੈਂਡੀਡੇਟ ਨੂੰ ਅਜਮਾ ਲੈਣ, ਕਿਉਂਕਿ 3.5 ਸਾਲ ਜਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀ, ਉਹਨੇ ਕੋਈ ਕੰਮ ਨਹੀਂ ਕੀਤਾ। ਤੁਸੀਂ ਗਲੀਆਂ ਨਾਲੀਆਂ ਜਾ ਕੇ ਵੇਖ ਲਓ। ਲੋਕਾਂ ਨਾਲ ਅਸੀਂ ਜਦੋਂ ਗੱਲ ਕਰਦੇ ਹਾਂ ਨਾ, ਉਹ ਕਹਿੰਦੇ ਇਹ ਗਲੀਆਂ ਨਾਲੀਆਂ ਉਦੋਂ ਦੀਆਂ ਬਣੀਆਂ ਜਦੋਂ ਅਗਨੀਹੋਤਰੀ ਸਾਹਿਬ ਸੀ, ਉਸ ਤੋਂ ਬਾਅਦ ਨਹੀਂ ਬਣੀਆਂ। It means 3.5 ਸਾਲ ਉਸ ਬੰਦੇ ਨੇ ਕੰਮ ਨਹੀਂ ਕੀਤਾ। ਖੱਡੇ ਪੈ ਗਏ ਹੋਏ ਨੇ, ਟਾਈਲਾਂ ਉਖੜ ਗਈਆਂ ਹੋਈਆਂ, ਉਹਨਾਂ ਟਾਈਲਾਂ ਦੀ ਰਿਪੇਅਰ ਤੱਕ ਨਹੀਂ ਕੀਤੀ ਗਈ। ਤੇ ਜੇ ਸਾਡਾ ਨੁਮਾਇੰਦਾ ਵੈ, ਅਸੀਂ ਤੇ ਲੋਕਾਂ ਨੂੰ ਇਹ ਕਹਿੰਦੇ ਕਿ 1.5 ਸਾਲ ਤੁਹਾਡੇ ਕੋਲ ਹੈ, ਸਾਡਾ ਨੁਮਾਇੰਦਾ ਚੈੱਕ ਕਰੋ, ਤੁਸੀਂ ਉਹਨੂੰ ਜਿਤਾ ਕੇ ਲਿਆਓ। ਅਗਰ 1.5 ਸਾਲ 'ਚੋਂ ਤੁਹਾਡੇ ਇੱਥੇ ਕੰਮ ਵਿਕਾਸ ਨਹੀਂ ਕਰ ਪਾਉਂਦਾ ਤੇ 1.5 ਸਾਲ ਬਾਅਦ ਫਿਰ ਇਲੈਕਸ਼ਨ ਆ ਜਾਣੇ ਆ। ਇੱਕ ਮੌਕਾ ਸਾਡੀ ਇਸ ਕੈਂਡੀਡੇਟ ਨੂੰ ਦਿਓ ਕਿ ਬੇਦਾਗ ਸ਼ਫੀ ਹੈ ਬੰਦਾ ਬਹੁਤ ਈਜ਼ੀ ਟੂ ਅਪਰੋਚੇਬਲ ਹੈ, ਜਿਹੜਾ ਮਰਜ਼ੀ ਜਾ ਕੇ ਗੱਲਬਾਤ ਕਰ ਸਕਦਾ ਹੈ। ਸਾਨੂੰ ਕੈਂਡੀਡੇਟ ਵੀ ਦੇਖੋ, ਹਲਕੇ 'ਚ ਕੀ ਸੀ, ਕਾਂਗਰਸ ਅਗਰ ਚਾਹੁੰਦੀ ਕੋਈ ਚਿਹਰਾ ਲਿਆਣਾ, ਬਾਹਰੋਂ ਵੀ ਲਿਆ ਕੇ ਤੇ ਚਿਹਰਾ ਦੇ ਸਕਦੀ ਸੀ। ਕਿਉਂ ਨਹੀਂ ਦਿੱਤਾ? ਕਿ ਹਾਂ, ਉਸੇ ਹਲਕੇ ਦਾ ਬੰਦਾ ਹੋਏਗਾ, ਲੋਕਾਂ ਦੀ ਦੁੱਖ ਤਕਲੀਫਾਂ ਸਮਝੇਗਾ। ਜਿਸ ਚੀਜ਼ ਦੇ ਵਿੱਚ ਇੰਨੀ ਗੁੰਡਾਗਰਦੀ ਵਿੱਚ, ਇਹਨਾਂ ਚੀਜ਼ਾਂ ਵਿੱਚ ਕਦੀ ਕਿਸੇ ਕੋਲ ਫਿਰੌਤੀ ਦੀ ਮੰਗ ਆ ਰਹੀ, ਕਦੀ ਕੁਛ ਆ ਰਿਹਾ, ਅਗਰ ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕ ਇੰਨੇ ਡਰੇ ਪਏ ਨੇ। ਅਸੀਂ ਕੰਪੇਨ ਕਰਨ ਜਾਂਦੇ ਨਾ, ਲੋਕੀ ਡਰਦੇ ਨੇ ਦੱਸਣ ਲੱਗੇ ਕਿ ਅਸੀਂ ਕਿਹਨੂੰ ਵੋਟ ਪਾਣੀ ਹੈ, ਜਦ ਕਿ ਪਹਿਲਾਂ ਬਲੰਟਲੀ ਲੋਕ ਕਹਿੰਦੇ ਸੀ ਅਸੀਂ ਅਕਾਲੀ ਤੋਂ ਆ ਜੀ, ਅਸੀਂ ਕਾਂਗਰਸ ਤੋਂ ਆ ਜੀ, ਅਸੀਂ ਇਸ ਤੋਂ ਆ। ਹੁਣ ਲੋਕੀ ਡਰਦੇ ਨੇ ਕਿ ਕਿਤੇ ਅੱਜ ਅਸੀਂ ਇਸ ਬੰਦੇ ਦਾ ਸਪੋਰਟ ਕਰਤੀ ਤੇ ਐ ਨਾ ਹੋਵੇ ਕੱਲ੍ਹ ਨੂੰ ਸਵੇਰੇ ਸਾਨੂੰ ਕੋਈ ਧਮਕੀ ਆ ਜਾਏ।
ਕਾਂਗਰਸ ਨੇ ਕੀ ਕੀਤਾ? ਜ਼ਰੂਰ ਚਾਨਣਾ ਪਾਇਓ ਕਿ ਮਹਿਲਾਵਾਂ ਦੇ ਲਈ ਕਾਂਗਰਸ ਨੇ ਕੀ ਕੀਤਾ।
ਮਹਿਲਾਵਾਂ ਲਈ ਕਾਂਗਰਸ ਨੇ ਕੀ ਨਹੀਂ ਕੀਤਾ? ਜਿਹੜੀ ਆ ਬੱਸ ਦੀ ਸਰਵਿਸ ਇਹਨਾਂ ਨੇ ਫ੍ਰੀ ਚਾਲੂ ਕੀਤੀ, ਇਹਨਾਂ ਨੂੰ ਮਜਬੂਰੀ 'ਚ ਕਰਨੀ ਪਈ। ਕਿਉਂ? ਕਿਉਂਕਿ ਚੰਨੀ ਸਾਹਿਬ ਨੇ ਜਦੋਂ ਮੁੱਖ ਮੰਤਰੀ ਬਣੇ ਸੀ, ਉਦੋਂ ਬੱਸਾਂ ਦੀ ਸੇਵਾ ਫ੍ਰੀ ਕੀਤੀ ਸੀ ਚਾਲੂ। ਇਹਨਾਂ ਨੇ ਜਿੰਨੇ ਵੀ ਸ਼ਗੂਫੇ ਛੱਡੇ, ਉਹਨਾਂ ਚੋਂ ਕਿਹੜਾ ਪੂਰਾ ਕੀਤਾ? ਬਿਜਲੀ ਵਾਲਾ ਵੀ ਚੰਨੀ ਸਾਹਿਬ ਦਾ ਚਾਲੂ ਕੀਤਾ ਸੀ, ਜਿਹੜਾ ਅੱਗੇ ਕੰਟੀਨਿਊ ਕੀਤਾ ਗਿਆ, ਪਰ ਖਜ਼ਾਨਿਆਂ ਵੱਲ ਨਹੀਂ ਵਿਖਾਇਆ, ਸਾਰਾ ਕੁਝ ਵੇਚ ਦਿੱਤਾ ਗਿਆ। ਕਹਿੰਦੇ ਕਿ ਸਾਡੇ ਤੇ ਇਸ ਟਾਈਮ ਇੰਨਾ ਕੁ ਕਰਜ਼ਾ ਹੈ ਕਿ ਅਗਰ ਕੱਲ੍ਹ ਨੂੰ ਕਾਂਗਰਸ ਦੀ ਸਰਕਾਰ ਜਦੋਂ ਆਉਣੀ ਹੈ ਨਾ, ਤੇ ਸਾਨੂੰ ਉਹ ਕਰਜ਼ਾ ਲਾਹੁਣ ਲੱਗੇ ਕਿੰਨਾ ਸਰਵਾਈਵ ਕਰਨਾ ਪੈਣਾ। ਪਹਿਲਾਂ ਜਦੋਂ ਇਹਨਾਂ ਦੇ ਵਾਅਦੇ ਬੜੇ ਵੱਡੇ ਵੱਡੇ ਸੀ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਫੋਕਲੇ ਵਾਅਦੇ ਨਿਕਲੇ। ਬਦਲਾਅ ਲੋਕਾਂ ਨੇ ਚਾਹਿਆ ਸੀ, ਪਰ ਬਦਲਾਅ ਜਿਹੜਾ ਸੀ ਨਾ, ਲੋਕਾਂ ਲਈ ਬਿਲਕੁਲ ਬਦਲਾਅ ਹੀ ਬਣ ਗਿਆ ਕਿ ਲੋਕੀ ਕੰਗਾਲ ਹੋ ਗਏ।
ਜੀ, ਪੰਜਾਬ ਦੀਆਂ ਬੀਬੀਆਂ ਭੈਣਾਂ ਨੂੰ, ਹਲਕਾ ਤਰਨਤਾਰਨ ਦੀਆਂ ਬੀਬੀਆਂ ਨੂੰ ਪਾਰਟੀ ਵੱਲੋਂ ਬੋਲਦੇ ਹੋਏ ਸੁਨੇਹਾ ਕੀ ਹੈ?
ਜੀ, ਮੇਰਾ ਹੱਥ ਜੋੜ ਕੇ ਮੇਰੀਆਂ ਜਿਹੜੀਆਂ ਤਰਨਤਾਰਨ ਦੀਆਂ ਬੀਬੀਆਂ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਪਲੀਜ਼ ਅੱਖਾਂ ਖੋਲ੍ਹੋ, ਆਪਣੇ ਪਰਿਵਾਰ ਨੂੰ ਵੀ ਕਹੋ ਕਿ ਇਸ ਵਾਰੀ ਜਿਹੜੀ ਹੈ ਆਪਾਂ ਇੱਕ ਵਾਰੀ ਜਿਹੜੇ ਸਾਡੇ ਬੁਰਜ ਸਾਹਿਬ ਨੇ, ਉਹਨਾਂ ਨੂੰ ਅਸੀਂ ਵੋਟਾਂ ਪਾਈਏ, ਅਸੀਂ 4 ਨੰਬਰ ਬਟਨ ਦਬਾਈਏ, ਤਾਂ ਕਿ ਕਾਂਗਰਸ ਦਾ ਜਿਹੜਾ ਨੁਮਾਇੰਦਾ ਵਾ ਉਹ ਜਿੱਤ ਸਕੇ, ਤਾਂ ਕਿ ਜਿਹੜੀ ਇਹ ਗੁੰਡਾਗਰਦੀ ਹੈ ਇਹ ਖਤਮ ਹੋ ਸਕੇ। ਕਿ ਜਦੋਂ ਘਰ ਦਾ ਵਿੱਚ ਕੋਈ ਜੀ ਮਰਦਾ ਵੈ ਜਾਂ ਜਿਹੜਾ ਜੀ ਵੀ ਕੋਈ ਜੀ ਨਸ਼ੇ 'ਚ ਜਾਂਦਾ ਵੈ, ਤੇ ਸਭ ਤੋਂ ਜ਼ਿਆਦਾ ਦੁੱਖ ਜਿਹੜਾ ਨਾ ਉਹਦੀ ਮਾਂ ਨੂੰ ਤੇ ਭੈਣ ਨੂੰ ਹੁੰਦਾ ਵੈ। ਉਹ ਮਾਵਾਂ ਭੈਣਾਂ ਦੇ ਦਰਦ ਨੂੰ ਸਮਝਦੇ ਹੋਏ ਪਲੀਜ਼ ਤੁਸੀਂ ਵੋਟ ਜਿਹੜੀ ਹੈ ਕਾਂਗਰਸ ਨੂੰ ਪਾਣਾ, ਹੱਥ ਦੇ ਪੰਜੇ ਤੇ ਮੋਹਰ ਲਾਣਾ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, thank you so much.
So Congress ਦੇ ਚੋਣ ਪ੍ਰਚਾਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤੁਸੀਂ ਵੀ ਬਣੇ ਰਹੋ ਸਾਡੇ ਨਾਲ। ਕਾਂਗਰਸ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਜਾਰੀ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਤਰਨਤਾਰਨ ਹਲਕੇ ਦੇ ਲੋਕ ਜਿਹੜੇ ਆ ਉਹ 11 ਤਰੀਕ ਨੂੰ ਕਿਹਦੇ ਹੱਕ ਦੇ ਵਿੱਚ ਫਤਵਾ ਦੇਣ ਜਾ ਰਹੇ ਆ ਤੇ 14 ਤਰੀਕ ਨੂੰ ਤਰਨਤਾਰਨ ਹਲਕੇ ਨੂੰ ਇੱਕ ਨਵਾਂ ਐਮਐਲਏ ਮਿਲੇਗਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।